ਦੇ ਉੱਪਰ ਕੋਈ ਪੜ੍ਹਾਈ ਦੇ ਵਿੱਚ, ਕੋਈ ਖੇਡਾਂ ਦੇ ਵਿੱਚ ਜਿਹੜੇ ਬੱਚਿਆਂ ਨੇ ਮੱਲਾਂ ਮਾਰੀਆਂ, ਉਹਨਾਂ ਨੂੰ ਸਟੇਜ ਦੇ ਉੱਤੇ ਬੁਲਾ ਕੇ ਅਸੀਂ ਰਿਕੁਐਸਟ ਕਰਾਂਗੇ ਆਪਣੇ ਐਮਐਲਏ ਸਰਦਾਰ ਫੌਜਾ ਸਿੰਘ ਜੀ ਸਰਾਰੀ ਨੂੰ।
ਜ਼ਿਲ੍ਹਾ ਫਾਜ਼ਿਲਕਾ ਵਿਖੇ ਨਵੀਂ ਚਾਰ ਦੀਵਾਰੀ ਅਤੇ ਰਿਪੇਅਰ ਦਾ ਕੰਮ ਮੁਕੰਮਲ ਹੋਣ ਉਪਰੰਤ ਮਿਤੀ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲੋਕ ਅਰਪਿਤ ਕੀਤਾ ਗਿਆ। ਮੈਂ ਰੀਆ ਆਪਣੇ ਸਕੂਲ ਦੇ ਮੁੱਖ
Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਹਲਕਾ ਗੁਰੂ ਹਰਸਹਾਏ ਦੇ ਪਿੰਡ ਮਿੱਡਾ ਦੇ ਸਰਕਾਰੀ ਹਾਈ ਸਕੂਲ ਵਿਖੇ, ਜਿੱਥੇ ਅੱਜ ਗੁਰੂ ਹਰਸਹਾਏ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਉਚੇਚੇ ਤੌਰ ਤੇ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਉੱਪਰ ਬੋਰਡ, ਇੱਕ ਬੈਨਰ ਲਗਾਇਆ ਗਿਆ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ। ਤਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਹੈ ਜਿਹੜੀ ਉਹ ਚਲਾਈ ਗਈ ਹੈ, ਤਾਂ ਉਹਦੇ ਮੁਤਾਬਕ ਅ, ਵਿਧਾਇਕਾਂ ਦੇ ਵੱਲੋਂ ਆਪਦੇ ਹਲਕਿਆਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਅ, ਬੱਚਿਆਂ ਦੇ ਨਾਲ ਜਿਹੜਾ ਮੀਟਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਮਾਪਿਆਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਅਧਿਆਪਕ ਹੁੰਦੇ ਨੇ ਸਕੂਲਾਂ ਦੇ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਜੋ ਵੀ ਕੋਈ ਕਮੀ ਪੇਸ਼ੀ ਆਉਂਦੀ ਹੈ ਸਕੂਲਾਂ ਦੇ ਵਿੱਚ ਤਾਂ ਉਹਨੂੰ ਦੇ ਉੱਪਰ ਹੱਲ ਕਰਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਸੋਹਣਾ ਜਿਹੜਾ ਸਕੂਲ ਉਹ ਬਣਾਇਆ ਹੋਇਆ। ਬਾਕੀ ਦੀ ਗੱਲਬਾਤ ਆਪਾਂ ਕਰਦੇ ਹਾਂ ਹਲਕਾ ਵਿਧਾਇਕ ਗੁਰੂ ਹਰਸਹਾਏ ਸਰਦਾਰ ਫੌਜਾ ਸਿੰਘ ਸਰਾਰੀ ਹੋਰਾਂ ਤੋਂ।
ਜੀ, ਬੀਐਨਓ ਸਰ ਸ਼੍ਰੀ ਸੁਮਿਤ ਨਾਰੰਗ ਜੀ, ਰਜੇਸ਼ ਸਰ ਜੀ, ਸਾਰੇ ਸਾਰੇ ਸਟਾਫ ਨੂੰ ਮੇਰੀ ਰਿਕੁਐਸਟ ਹੈ ਕਿ ਤੁਸੀਂ ਪਲੀਜ਼ ਸਟੇਜ ਦੇ ਉੱਪਰ ਆ ਜਾਓ। ਆਪਾਂ ਵੀ ਓਨਰ ਹੋਣਾ, ਇੱਕ ਹੁਨਰ ਹੋਣਾ, ਇਹ ਬੱਚੇ ਪੜ੍ਹਾਈ
ਆ ਸਹੀ ਚੱਲਦਾ।
ਡਾਕਟਰ ਛਿੰਦਰ ਸਿੰਘ ਜੀ ਪੀਰੇ ਕੇ ਉਤਾੜ, ਸਰਪੰਚ ਪੀਰੇ ਕੇ ਉਤਾੜ। ਸਰਦਾਰ ਬਲਜਿੰਦਰ ਅਮੀਰ ਖਾਸ, ਕਮਲ ਜੀ, ਬਿੱਟੂ ਸਰਪੰਚ ਜੀ, ਸਰਦਾਰ ਜਸ ਪ੍ਰੈਸ ਕਲੱਬ ਤੋਂ ਹੈ। ਜ਼ੋਰਦਾਰ ਤਾੜੀਆਂ। ਤੇ ਵਿਹੜੇ ਪਹੁੰਚਣ ਤੇ ਉਹਨਾਂ ਨੂੰ ਇੱਕ ਛੋਟੀ ਜੀ
ਜੀ ਐਮਐਲਏ ਸਾਹਿਬ, ਅੱਜ ਪਿੰਡ ਮਿੱਡਾ ਦੇ ਸਰਕਾਰੀ ਸਕੂਲ ਵਿਖੇ ਪਹੁੰਚੇ ਹੋ, ਕਿਸ ਮਕਸਦ ਨਾਲ ਆਏ ਸੀ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਰਕਾਰੀ ਹਾਈ ਸਕੂਲ ਮਿੱਡਾ ਵਿਖੇ ਪਹੁੰਚੇ ਹੈ। ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸੀ, ਜਿਹਦੇ ਵਿੱਚ ਬੱਚਿਆਂ ਲਈ ਨਵੇਂ ਕਮਰੇ ਤੇ ਜਿਹੜੀ ਵੀ ਜਿੰਨੀਆਂ ਵੀ ਇਹਨਾਂ ਨੂੰ ਜਿਸ ਤਰ੍ਹਾਂ ਬਾਉਂਡਰੀ ਹੈ, ਕੋਈ ਨਵੇਂ ਕਮਰੇ ਬਣੇ ਆ, ਕਿਤੇ ਲੈਬੋਰਟਰੀਆਂ ਬਣੀਆਂ, ਕਿਤੇ ਐਲ ਈ ਡੀ ਲੱਗੀਆਂ, ਤਾਂ ਇੱਕ ਸਿੱਖਿਆ ਪ੍ਰਸਾਰ ਵਾਸਤੇ ਜਿਹੜੇ ਕਿ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ, ਕ੍ਰਾਂਤੀਆਂ ਤਾਂ ਪਹਿਲਾਂ ਬਹੁਤ ਆਈਆਂ, ਤੁਸੀਂ ਸੁਣਿਆ ਹੋਣਾ ਹਰੀ ਕ੍ਰਾਂਤੀ ਵੀ ਆਈ ਹੈ, ਚਿੱਟੀ ਕ੍ਰਾਂਤੀ।
ਜੀ
ਚਿੱਟੀ ਕ੍ਰਾਂਤੀ ਅਸੀਂ ਦੁੱਧ ਨੂੰ ਕਹਿੰਦੇ ਹੁੰਦੇ ਤੇ ਹਰੀ ਕ੍ਰਾਂਤੀ ਜਦੋਂ ਕਣਕ ਦੀ ਫਸਲ ਆਮ ਹੋਣ ਲੱਗੀ।
ਜੀ
ਇਹ ਜਿਹੜੀ ਸਿੱਖਿਆ ਕ੍ਰਾਂਤੀ ਹੈ ਆਜ਼ਾਦ ਭਾਰਤ ਦੇ ਵਿੱਚ, ਇਹ ਪਹਿਲੀ ਵਾਰੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਲਿਆਂਦੀ ਹੈ ਤੇ ਸਹਿਯੋਗ ਸਾਡੇ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਤਾਂ ਉਹ ਮੋਢੇ ਨਾਲ ਮੋਢਾ ਜੋੜ ਕੇ ਲੱਗੇ ਹੋਏ ਨੇ।
ਜੀ।
ਆਪ ਵੀ ਬਹੁਤ ਪੜ੍ਹੇ ਲਿਖੇ ਨੇ। ਜਦੋਂ ਤੋਂ ਉਹਨਾਂ ਦੇ ਹੱਥ ਸਿੱਖਿਆ ਮਹਿਕਮਾ ਆਇਆ ਤਾਂ ਦਿਨ ਰਾਤ ਮਿਹਨਤ ਕਰ ਰਹੇ ਨੇ। ਚੰਗੇ ਕਿੰਨੇ ਭਰਤੀ ਕੀਤੇ ਗਏ, ਅਧਿਆਪਕ ਭਰਤੀ ਕੀਤੇ ਗਏ ਸਕੂਲਾਂ ਦੇ ਵਿੱਚ, ਜਿੱਥੇ ਸੀਨੀਅਰ ਸੈਕੰਡਰੀ ਸਕੂਲ ਆ ਉੱਥੇ ਸਿਕਿਉਰਿਟੀ ਗਾਰਡ ਵੀ, ਸਫਾਈ ਸੇਵਕ ਵੀ, ਚੌਕੀਦਾਰ ਰੱਖੇ ਗਏ ਨੇ। ਤਾਂ ਇਹ ਸਾਰਾ ਕੁਝ ਇਸ ਕਰਕੇ ਕੀਤਾ ਗਿਆ ਕਿ ਜਿਸ ਤਰ੍ਹਾਂ ਮਾਨ ਸਾਹਿਬ ਅਕਸਰ ਗੱਲ ਕਰਦੇ ਹੁੰਦੇ ਨੇ ਕਿ ਜੇ ਗਰੀਬੀ ਖਤਮ ਕਰਨੀ ਹੈ ਤਾਂ ਉਹ ਆਟੇ ਦਾਲ ਸਕੀਮਾਂ ਦੇਣ ਨਾਲ ਨਹੀਂ ਹੋਣੀ, ਇਹ ਉਦੋਂ ਖਤਮ ਹੋਣੀ ਹੈ ਜਦੋਂ ਗਰੀਬ ਤੇ ਮੱਧ ਵਰਗੀ ਪਰਿਵਾਰਾਂ ਦੇ ਬੱਚੇ ਪੜ੍ਹ ਲਿਖ ਜਾਣਗੇ, ਆਪਣੇ ਅਧਿਕਾਰਾਂ ਤੋਂ ਵਾਕਿਫ ਹੋ ਜਾਣਗੇ ਤੇ ਹਰ ਘਰ ਦੇ ਵਿੱਚੋਂ ਕੋਈ ਇੱਕ ਜੀ ਨੌਕਰੀ ਲੱਗ ਜਾਏਗਾ, ਤਾਂ ਫਿਰ ਤਰੱਕੀ ਹੋਣੀ ਹੈ ਤੇ ਫਿਰ ਹੀ ਗਰੀਬੀ ਦੂਰ ਹੋਣੀ ਹੈ। ਤਾਂ ਇਹ ਸਿੱਖਿਆ ਕ੍ਰਾਂਤੀ ਵਾਸਤੇ ਅੱਜ ਅਸੀਂ ਇੱਥੇ ਆਏ ਸੀ ਸਕੂਲ ਦੇ ਵਿੱਚ, ਤਾਂ ਬੱਚਿਆਂ ਦਾ ਰੰਗਾਰੰਗ ਪ੍ਰੋਗਰਾਮ ਬਹੁਤ ਵਧੀਆ ਸੀ ਤੇ ਬੱਚੇ ਤੇ ਉਹਨਾਂ ਦੇ ਮਾਪਿਆਂ ਨੂੰ ਮਿਲ ਕੇ ਖੁਸ਼ੀ ਹੁੰਦੀ ਹੈ ਕਿ ਕੁਛ ਉਹ ਗਿਆਨ ਦੀਆਂ ਗੱਲਾਂ ਉਹਨਾਂ ਤੋਂ ਸਿੱਖਦੇ ਆ, ਕੁਝ ਦੱਸਦੇ ਆ, ਤੇ ਬੱਚਿਆਂ ਨੂੰ ਮਿਲ ਕੇ ਬੜਾ ਆਨੰਦ ਆਇਆ।
ਜਿਸ ਤਰੀਕੇ ਨਾਲ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸੁਵਿਧਾਵਾਂ ਮਿਲਦੀਆਂ ਨੇ, ਹਰ ਇੱਕ ਜਿਹੜਾ ਜਿਸ ਤਰੀਕੇ ਨਾਲ ਪੜ੍ਹਾਈ ਨੂੰ ਲੈ ਕੇ ਹੋਵੇ ਜਾਂ ਹੋਰ ਡਿਜੀਟਲ ਜ਼ਮਾਨੇ ਦੇ ਹਿਸਾਬ ਨਾਲ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰੀ ਸਕੂਲਾਂ ਦੇ ਅੱਜ ਦੇ ਮੁਤਾਬਕ?
ਤੁਹਾਡੇ ਚੈਨਲ ਦੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਇੱਕ ਸੌ ਉਨਾਨਵੇਂ ਬੱਚੇ ਜੇ ਈ ਈ ਦਾ ਟੈਸਟ ਪਾਸ ਕਰਦੇ, ਨੀਟ ਦੇ ਟੈਸਟ ਵੀ ਪਾਸ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਵਧੀਆ ਕੰਪੀਟੈਂਟ ਨੇ। ਮੈਂ ਅਕਸਰ ਹੀ ਜਿੱਥੇ ਜਾਂਦਾ ਮੈਂ ਉੱਥੇ ਗੱਲ ਕਰਦਾ ਕਿ ਅਗਰ ਕੋਈ ਪ੍ਰਾਈਵੇਟ ਸਕੂਲ ਜਿਹੜੇ ਮਾਡਲ ਸਕੂਲ ਕਹਾਉਂਦੇ ਆਪਣੇ ਆਪ ਨੂੰ, ਕੋਈ ਬੱਚਾ ਵੀ ਸਾਡੇ ਸਰਕਾਰੀ ਸਕੂਲਾਂ ਦੇ ਨਾਲ ਕੰਪੀਟੀਸ਼ਨ ਕਰਨ ਨੂੰ ਤਿਆਰ ਹੈ। ਓਪਨਲੀ ਚੈਲੰਜ ਕੀਤਾ, ਪਰ ਅਜੇ ਤੱਕ ਕੋਈ ਤਿਆਰ ਨਹੀਂ ਹੋਇਆ। ਉਹਨਾਂ ਨੂੰ ਪਤਾ ਹੈ ਕਿ ਸਾਡੇ ਅਧਿਆਪਕ ਜਿਹੜੇ ਨੇ ਉਹ ਬਹੁਤ ਅਗਨੀ ਪ੍ਰੀਖਿਆ ਪਾਸ ਕਰਕੇ ਅਧਿਆਪਕ ਬਣਦੇ ਨੇ। ਪਹਿਲਾਂ ਉਹਨਾਂ ਦਾ ਦੋ ਸਾਲ ਦਾ ਕੋਰਸ ਹੁੰਦਾ, ਫਿਰ ਉਹ ਟੈਟ ਪਾਸ ਕਰਦੇ ਆ, ਫਿਰ ਲਿਖਤੀ ਟੈਸਟ ਹੁੰਦਾ, ਉਸ ਤੋਂ ਬਾਅਦ ਫਿਰ ਇੰਟਰਵਿਊ ਹੁੰਦੀ, ਫਿਰ ਜਾ ਕੇ ਸਰਕਾਰੀ ਅਧਿਆਪਕ ਬਣਦੇ।
ਐਮਐਲਏ ਸਾਹਿਬ,
ਸਾਨੂੰ ਅਧਿਆਪਕਾਂ 'ਤੇ ਮਾਣ ਹੈ, ਬਹੁਤ ਪੜ੍ਹੇ ਲਿਖੇ ਨੇ, ਇਸੇ ਕਰਕੇ ਸਿੱਖਿਆ ਕ੍ਰਾਂਤੀ ਆ ਰਹੀ।
ਐਮਐਲਏ ਸਾਹਿਬ, ਇਹ ਪ੍ਰੋਗਰਾਮ ਸਿੱਖਿਆ ਕ੍ਰਾਂਤੀ ਦੇ ਪੂਰੇ ਗੁਰੂ ਸਾਹਿਬ ਬਲਾਕ ਦੇ ਵਿੱਚ ਕੀਤੇ ਜਾ ਰਹੇ ਨੇ।
ਬਿਲਕੁਲ ਜੀ, ਇਹ ਜਿਹੜਾ ਗੁਰੂ ਸਾਹਿਬ ਹਲਕੇ ਦੇ ਵਿੱਚ ਹੀ ਕੰਸਟੀਚੂਐਂਸੀ ਹਲਕਾ ਗੁਰੂ ਸਾਹਿਬ ਜਿੱਥੇ ਆਪਾਂ ਬੈਠੇ ਹਾਂ, ਜ਼ਿਲ੍ਹਾ ਫਾਜ਼ਿਲਕਾ, ਪਰ ਉਹ ਕੋਈ ਗੱਲ ਨਹੀਂ, ਉਹ ਚੁਤਾਲੀ ਪਿੰਡ ਉੱਧਰ ਵੀ ਨੇ ਤੇ ਉਸੇ ਤਰ੍ਹਾਂ ਗੁਰੂ ਸਾਹਿਬ 'ਚ ਵੀ ਚੱਲ ਰਿਹਾ ਤੇ ਜਿਹੜਾ ਸਾਡਾ ਬਲਾਕ ਜਲਾਲਾਬਾਦ ਦੇ ਵਿੱਚ ਪਿੰਡ ਪੈਂਦੇ ਜ਼ਿਲ੍ਹਾ ਫਾਜ਼ਿਲਕਾ ਦੇ, ਉੱਥੇ ਵੀ ਚੱਲ ਰਿਹਾ।
ਜੀ। ਇੱਕ ਐਮਐਲਏ ਸਾਹਿਬ, ਜਿੱਥੇ ਵੀ ਤੁਸੀਂ ਕਿਤੇ ਪਿੰਡ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਜਾਂਦੇ ਹੋ ਤਾਂ ਕਿਸਾਨ ਯੂਨੀਅਨ ਦੇ ਵੱਲੋਂ ਕਿਉਂ ਵਿਰੋਧ ਕੀਤਾ ਜਾਂਦਾ?
ਉਹ ਕਿਸਾਨ ਹੈ ਹੀ ਨਹੀਂ ਅਸਲ ਵਿੱਚ, ਉਹ ਕਿਸਾਨ ਹੈ ਨਹੀਂ।
ਜੀ।
ਉਹ ਹਾਇਰ ਕੀਤੇ ਹੋਏ ਜਾਂ ਤਿਆਰ ਕੀਤੇ ਹੋਏ ਅਕਾਲੀ ਦਲ ਤੇ ਕਾਂਗਰਸ ਦੇ ਆਗੂ ਹੁੰਦੇ ਨੇ ਤੇ ਉਹ ਇੱਕ ਭੰਡੀ ਪ੍ਰਚਾਰ ਵਾਸਤੇ ਆ ਜਾਂਦੇ ਨੇ। ਹਾਲਾਂਕਿ ਜਿਹੜਾ ਬੰਦਾ ਸਿਆਣਾ, ਉਹ ਇਹ ਸੋਚਦਾ ਕਿ ਬੱਚਿਆਂ ਦਾ ਪ੍ਰੋਗਰਾਮ ਹੈ, ਇੱਥੇ ਦਖਲਅੰਦਾਜ਼ੀ ਨਾ ਕੀਤੀ ਜਾਏ। ਅੱਗੇ ਪਿੱਛੇ ਅਸੀਂ ਕਿਹੜੀ ਕਿਸੇ ਦੀ ਗੱਲ ਨਹੀਂ ਸੁਣਦੇ।
ਜੀ।
ਦਫ਼ਤਰ ਹੈਗੇ ਸਾਰੇ ਪੰਜਾਬ ਦੇ ਵਿੱਚ, ਐਮ ਐਲ ਏ ਸਾਹਿਬ ਦੇ ਦਫ਼ਤਰ ਬਣਾਏ ਹੋਏ ਨੇ, ਤਾਂ ਉੱਥੇ ਬੈਠ ਕੇ ਜਾ ਕੇ ਵੀ ਗੱਲ ਕਰ ਸਕਦੇ ਨੇ। ਪਰ ਇਹਨਾਂ ਦਾ ਇੱਕੋ ਮਕਸਦ ਕਿ ਸਕੂਲ ਦੇ ਵਿੱਚ ਆ ਕੇ ਗੇਟ ਤੇ ਖੜ੍ਹ ਜਾਣਾ, ਅੰਦਰ ਨਾ ਵੜਨ ਦੇਣਾ, ਮਤਲਬ ਕਿ ਅਸੀਂ ਜੀ ਤੁਹਾਨੂੰ ਰੋਕ ਰੋਕਾਂਗੇ।
ਹੂੰ।
ਵੀ ਰੋਕਣ ਦਾ ਕਾਰਨ ਤਾਂ ਹੋਣਾ ਚਾਹੀਦਾ। ਅਸਲ ਕਿਸਾਨ ਹੈ ਨਹੀਂ, ਕਿਸਾਨ ਤਾਂ ਜਿਹੜਾ ਪੰਜਾਬ ਦਾ ਕਿਸਾਨ ਹੈ ਨਾ, ਉਹ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਉਹਨਾਂ ਕੋਲ ਤਾਂ ਸਿਰ ਖੁਰਕਣ ਦਾ ਟਾਈਮ ਨਹੀਂ।
ਜੀ।
ਇਹ ਉਹ ਨੇ ਜਿਹੜੇ ਪ੍ਰਮੋਟ ਕੀਤੇ ਹੋਏ, ਉੱਧਰੋਂ ਤੋਰੇ ਹੋਏ, ਜਿਨ੍ਹਾਂ ਨੂੰ ਇਹ ਜਿਹੜੀ ਜਿਹੜੀ ਪੰਜਾਬ ਦੀ ਤਰੱਕੀ ਹੈ ਪਸੰਦ ਨਹੀਂ, ਤਾਂ ਉਹ ਹੁਣ ਲੋਕਾਂ ਨੇ ਨਕਾਰਿਆ। ਹੁਣ ਸਾਡਾ ਤਾਂ ਕਸੂਰ ਕੋਈ ਨਹੀਂ, ਕਿਉਂਕਿ ਲੋਕਾਂ ਨੇ ਜਿਹੜੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਰਾਜ ਕਰਦੇ ਸੀ, ਉਹਨਾਂ ਨੂੰ ਪਾਸੇ ਕੀਤਾ।
ਜੀ।
ਹੁਣ ਉਹ ਬਰਦਾਸ਼ਤ ਨਹੀਂ ਹੋ ਰਿਹਾ। ਉਹ ਦੁੱਖ ਨਾ ਸਹਾਰਦੇ ਹੋਏ ਹੁਣ ਇਹ ਗੰਦੀਆਂ ਹਰਕਤਾਂ 'ਤੇ ਉਤਰ ਆਏ ਨੇ। ਇਹਨਾਂ ਨੂੰ ਸਮਝਾ ਕੇ ਤੇ ਬੁਝਾ ਕੇ ਗੁੰਮਰਾਹ ਕਰਕੇ ਭੇਜ ਦਿੰਦੇ ਨੇ ਵੀ ਜਾ ਕੇ ਤੁਸੀਂ ਪਰੇਸ਼ਾਨ ਕਰੋ। ਪਰ ਇਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਵਿਘਨ ਪਾਉਣਾ ਇਹ ਠੀਕ ਨਹੀਂ ਹੈ। ਮੈਨੂੰ ਨਹੀਂ ਲੱਗਦਾ ਕਿ ਕਿਸਾਨ ਨੇ, ਉਹ ਤਾਂ ਉਹ ਭਾੜੇ ਦੇ ਨੇ।